ਬੀਤੇ ਦਿਨੀਂ ਨੇਪਾਲ 'ਚ ਸੋਸ਼ਲ ਮੀਡੀਆ ਬੈਨ ਕਰਨ ਦੇ ਮਾਮਲੇ ਨੂੰ ਲੈ ਕੇ ਨੌਜਵਾਨ ਸੜਕਾਂ ਤੇ ਉਤਰੇ। ਜੈਨਜ਼ੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੇ ਵੱਡੇ ਪੱਧਰ ਤੇ ਨੇਪਾਲ ਦੇ ਵਿੱਚ ਇੱਕ ਪ੍ਰੋਟੈਸਟ ਕੀਤਾ। ਪ੍ਰੋਟੈਸਟ ਇਸ ਕਦਰ ਅੱਗ ਫੜ ਗਿਆ ਕਿ ਨੇਪਾਲ ਦੇ ਵਿੱਚ ਬਹੁਤ ਸਾਰੀਆਂ ਹਿੰਸਕ ਘਟਨਾਵਾਂ ਤੇ ਬਹੁਤ ਤੋੜ-ਫੋੜ ਦੇ ਜਿਹੜੇ ਮਾਮਲੇ ਸਾਹਮਣੇ ਆਏ। ਉੱਨੀ ਪ੍ਰਦਰਸ਼ਨਕਾਰੀਆਂ ਦੀ ਜਾਨ ਚਲੀ ਗਈ, ਤਿੰਨ ਸੌ ਤੋਂ ਵੱਧ ਜ਼ਖਮੀ ਹੋਏ ਤੇ ਉਸ ਤੋਂ ਬਾਅਦ ਜਿਹੜਾ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ। ਪਰ ਅੱਜ ਦੂਸਰੇ ਦਿਨ ਵੀ ਨੇਪਾਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੁੱਖ ਸ਼ਾਂਤੀ ਜਾਂ ਪ੍ਰਦਰਸ਼ਨ ਰੁਕਣ ਦੀ ਖਬਰ ਨਹੀਂ ਆ ਰਹੀ। ਕੱਲ੍ਹ ਨਾਲੋਂ ਵੀ ਹਾਲਾਤ ਅੱਜ ਨੇਪਾਲ ਦੇ ਉਸ ਤੋਂ ਜ਼ਿਆਦਾ ਬਦਤਰ ਹੋ ਗਏ ਨੇ। ਇਸ ਵਕਤ ਦੀ ਅਪਡੇਟ ਆ ਰਹੀ ਹੈ ਕਿ ਓਪੀ ਸ਼ਰਮਾ ਓਲੀ, ਜਿਹੜੇ ਨੇਪਾਲ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਪ੍ਰਧਾਨ ਮੰਤਰੀ ਤੋਂ ਪਹਿਲਾਂ ਅੱਜ ਸਵੇਰ ਤੋਂ ਜਿਹੜਾ ਹੈਗਾ ਅਸਤੀਫਿਆਂ ਦਾ ਦੌਰ ਚੱਲ ਰਿਹਾ। ਗ੍ਰਹਿ ਮੰਤਰੀ ਨੇ ਅਸਤੀਫਾ ਦਿੱਤਾ ਬੀਤੀ ਕੱਲ੍ਹ, ਉਸ ਤੋਂ ਬਾਅਦ ਖੇਤੀਬਾੜੀ ਮੰਤਰੀ ਤੇ ਨਾਲ ਹੀ ਸਿਹਤ ਮੰਤਰੀ ਨੇ ਵੀ ਅੱਜ ਸਵੇਰੇ ਅਸਤੀਫਾ ਦਿੱਤਾ। ਇੱਕੀ ਦੇ ਕਰੀਬ ਜਿਹੜੇ ਸੰਸਦ ਮੈਂਬਰ ਨੇ, ਉਹ ਵੀ ਅਸਤੀਫਾ ਦੇ ਚੁੱਕੇ ਨੇ। ਤਾਂ ਇੱਕ ਤਰ੍ਹਾਂ ਦਾ ਨੇਪਾਲ ਦੇ ਵਿੱਚ ਤਖਤਾ ਪਲਟਣ ਦੀ ਜਿਹੜੀ ਤਿਆਰੀ ਹੋਈ ਪਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪ੍ਰਦਰਸ਼ਨ ਹੈ, ਇਹ ਸੋਸ਼ਲ ਮੀਡੀਆ ਪਲੇਟਫਾਰਮਸ ਜਿਹੜੇ Facebook, YouTube, Twitter, Instagram, WhatsApp, ਇਹਨਾਂ ਦੇ ਬੰਦ ਕਰਨ ਦੇ ਉੱਪਰ, ਇਹਨਾਂ ਦੇ ਬੈਨ ਕਰਨ ਦੇ ਉੱਪਰ ਸ਼ੁਰੂ ਹੋਇਆ ਸੀ। ਪਰ ਹੁਣ ਇਹ ਜਿਹੜੀ ਲੜਾਈ ਹੈ, ਪੂਰੀ ਤਰ੍ਹਾਂ ਇੱਕ ਜਿਹੜਾ ਭ੍ਰਿਸ਼ਟਾਚਾਰ ਵਿਰੋਧੀ ਲੜਾਈ ਬਣ ਚੁੱਕੀ ਹੈ। ਇਸ ਵਕਤ ਤੁਸੀਂ ਜਿਹੜੀਆਂ ਤਸਵੀਰਾਂ ਦੇਖੋਗੇ, ਨੌਜਵਾਨਾਂ ਦੇ ਹੱਥਾਂ ਦੇ ਵਿੱਚ ਪ੍ਰੋਟੈਸਟ ਅਗੇਂਸਟ ਕਰਪਸ਼ਨ ਲਿਖਿਆ ਹੋਇਆ, ਤਾਂ ਇਹ ਭ੍ਰਿਸ਼ਟਾਚਾਰੀ ਦੇ ਵਿਰੁੱਧ ਇੱਕ ਵੱਡੀ ਲੜਾਈ ਬਣ ਚੁੱਕੀ ਹੈ, ਜਿਹਦੇ ਚੱਲਦਿਆਂ ਕੇਪੀ ਓਲੀ, ਜਿਹੜੇ ਪ੍ਰਧਾਨ ਮੰਤਰੀ ਨੇ ਨੇਪਾਲ ਦੇ, ਉਹਨਾਂ ਨੇ ਅਸਤੀਫਾ ਦਿੱਤਾ ਔਰ ਜਿਹੜੀ ਅਪਡੇਟ ਆ ਰਹੀ ਆ ਕਿ ਉਹ ਇੱਕ ਹੈਲੀਕਾਪਟਰ ਦੇ ਜ਼ਰੀਏ ਦੁਬਈ ਭੱਜਣ ਦੀ ਜਿਹੜੀ ਤਿਆਰੀ ਕਰ ਰਹੇ ਨੇ। ਹਾਲਾਤ ਕਾਫੀ ਬਦ ਤੋਂ ਬਦਤਰ ਹੋ ਰਹੇ ਨੇ। ਅਪਡੇਟਸ ਤੁਹਾਨੂੰ ਦਿੰਦੇ ਰਵਾਂਗੇ, ਜੁੜੇ ਰਹੋ। ਧੰਨਵਾਦ।